ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਸਭ ਨੂੰ ਇੱਕ ਰਿਕੁਐਸਟ ਹੈ ਜੀ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਲਓ ਜੀ, ਤੁਸੀਂ ਦੇਖ ਹੀ ਸਕਦੇ ਆ, ਆਪਾਂ ਬਣਾਵਾਂਗੇ ਘੜੇ ਤੋਂ ਕੈਂਪਰ ਜਾਂ ਤੌੜੇ ਤੋਂ ਵਾਟਰ ਕੂਲਰ। ਤੁਸੀਂ ਕੀ ਕਹਿੰਦੇ ਆ? ਸਾਡੇ ਮਾਲਵੇ ਵਾਲਿਆਂ ਦੀ ਤਾਂ ਇਸ ਤਰ੍ਹਾਂ ਦੀ ਬੋਲੀ ਹੁੰਦੀ ਆ। ਹਰ ਇੱਕ ਦੇਸ਼ ਦੀ, ਹਰ ਇੱਕ ਪਿੰਡ ਸ਼ਹਿਰ ਦੀ ਆਪੋ ਆਪਣੀ ਬੋਲੀ ਹੁੰਦੀ ਆ ਜੀ। ਤੇ ਸਾਡੇ ਮਾਲਵੇ ਵਿੱਚ ਤਾਂ ਇਸ ਤਰ੍ਹਾਂ ਬੋਲਦੇ ਆ, ਕੈਂਪਰ ਵੀ ਕਹਿ ਦਿੰਦੇ ਆ, ਵਾਟਰ ਕੂਲਰ ਵੀ ਕਹਿ ਦਿੰਦੇ ਆ, ਵੈਸੇ ਸਾਡੇ ਤੌੜਾ ਕਹਿੰਦੇ ਆ। ਤੇ ਇਹ ਆਪਣੇ ਕੋਲੇ ਤੌੜਾ ਜੀ, ਤੇ ਇਹਨੂੰ ਆਪਾਂ ਲਾਵਾਂਗੇ ਟੂਟੀ। ਇਹ ਟੂਟੀ ਬਾਜ਼ਾਰ ਚੋਂ ਮਿਲ ਜਾਂਦੀ ਹੈ ਜੀ ਆਮ ਹੀ, ਇਹ 30 ਕੁ ਰੁਪਏ ਦੀ ਟੂਟੀ ਆ। ਤੇ ਆਮ ਆਪਣੇ ਘਰੇ ਤੌੜਾ ਤਾਂ ਹੁੰਦਾ ਹੀ ਆ, ਤੌੜੇ ਨੂੰ ਟੂਟੀ, 30 ਰੁਪਈਆਂ ਦੀ ਟੂਟੀ ਲਾ ਕੇ ਤੁਸੀਂ ਹਨਾ ਵਾਟਰ ਕੂਲਰ ਤਿਆਰ ਕਰ ਸਕਦੇ ਜਾਂ ਕੈਂਪਰ 30 ਰੁਪਈਆਂ ਦੇ ਵਿੱਚ ਹੀ ਰੈਡੀ ਕਰ ਸਕਦੇ ਹੋ। ਤੇ ਇਸ ਲਈ ਜੀ ਤੁਸੀਂ ਇਹਨੂੰ ਸਟੈਂਡ ਤੇ ਰੱਖ ਲਿਓ, ਜੇ ਤੁਹਾਡੇ ਕੋਲ ਸਟੈਂਡ ਆ, ਜਾਂ ਤੁਸੀਂ ਇੱਟਾਂ ਤੇ ਰੱਖਣਾ, ਸੈਲਫ ਤੇ ਰੱਖਦੇ ਆ, ਕਿਸੇ ਕੂੰਡੇ 'ਚ ਰੱਖਦੇ ਆ, ਜਾਂ ਇੱਕ ਤੌੜਾ ਰੱਖਣ ਵਾਲੇ ਹੋਰ ਆ ਬਣੇ ਹੁੰਦੇ ਆ ਹਨਾ ਕੁੰਡੇ ਵਰਗੇ, ਉਹੋ ਜਿਹੇ ਜਿਹੇ 'ਚ ਆਪਾਂ ਅੱਗ ਪਾ ਕੇ ਰੱਖਦੇ ਉਸ ਤਰ੍ਹਾਂ ਦੇ। ਉਸ ਹਿਸਾਬ ਨਾਲ ਤੁਸੀਂ ਇਹਨੂੰ ਸੈੱਟ ਕਰਕੇ ਰੱਖਣਾ ਵੀ ਜਿੱਥੋਂ ਟੂਟੀ ਵੀ ਖੁੱਲ੍ਹ ਜੇ, ਵਧੀਆ ਪਾਣੀ ਆਪਾਂ ਕਿਸੇ ਜੱਗ 'ਚ ਪਾਉਣੇ ਆ ਜਾਂ ਗਲਾਸ 'ਚ ਪਾਉਣੇ ਆ। ਤੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਤਿੱਖੀ ਨੁਕੀਲੀ, ਜਿਵੇਂ ਆਪਣੀ ਰੰਬੀ ਨਹੀਂ ਹੁੰਦੀ ਗੁੱਡਣ ਵਾਲੀ, ਲਸਣ ਵਗੈਰਾ ਗੁੱਡਣ ਵਾਲੀ, ਇੱਕ ਤਾਂ ਰੰਬਾ ਤਾਂ ਚੌੜਾ ਹੁੰਦਾ, ਇਹਨੂੰ ਰੰਬੀ ਕਹਿੰਦੇ ਆ। ਇਹਦੇ ਨਾਲ ਤੁਸੀਂ ਹੌਲੀ ਹੌਲੀ ਅੰਦਰਲੇ ਪਾਸੇ ਹੱਥ ਰੱਖ ਕੇ ਜੀ ਸਪੋਰਟ ਦੇ ਨਾਲ ਇਸ ਤਰ੍ਹਾਂ ਇਹਨੂੰ ਰਗੜ ਰਗੜ ਕੇ ਇਹ 'ਚ ਸੁਰਾਖ ਕੱਢ ਲੈਣਾ। ਕੇਰਾਂ ਪਹਿਲਾਂ ਛੋਟਾ ਜਿਹਾ ਹੋਲ ਜਾਂ ਮੋਰੀ, ਤੁਸੀਂ ਕਿਸ ਕੀ ਕਹਿੰਦੇ ਆ, ਸੁਰਾਖ ਕਹਿੰਦੇ ਆ। ਇਹਦੇ ਵਾਸਤੇ ਜੀ ਇਹ ਖਿਆਲ ਰੱਖਣਾ, ਤੁਸੀਂ ਤੌੜਾ ਮੋਟਾ ਲੈਣਾ। ਵੀ ਤੌੜੇ ਵੀ ਕਈ ਤਰ੍ਹਾਂ ਦੇ ਹੁੰਦੇ ਆ, ਕਈ ਪਤਲੇ ਤੌੜੇ ਹੁੰਦੇ, ਉਹਨਾਂ 'ਚ ਨਾ ਤਾਂ ਪਾਣੀ ਠਰਦਾ ਹੀ ਹੈ ਤੇ ਨਾ ਪਾਣੀ ਵਧੀਆ ਰਹਿੰਦਾ। ਤੌੜਾ ਆਮ ਕਰਕੇ ਮੋਟੇ ਮਿੱਟੀ ਦਾ ਹੀ ਵੀ ਵਧੀਆ ਰਹਿੰਦਾ ਵਾ। ਬਾਕੀ ਸਿਮ ਦੇ ਘੜੇ ਦਾ ਪਾਣੀ, ਮੈਂ ਅੱਗੇ ਵੀ ਵੀਡੀਓ ਪਾਈ ਸੀ, ਜਿਹੜਾ ਸਿਮ ਦਾ ਘੜਾ ਹੁੰਦਾ ਨਾ, ਉਹਦਾ ਪਾਣੀ ਵਧੀਆ ਹੁੰਦਾ ਵਾ। ਤੁਸੀਂ ਇਸ ਤਰ੍ਹਾਂ ਦਾ ਵੀ ਮੋਟੀ ਮਿੱਟੀ ਦਾ ਤੌੜਾ ਲਿਆ ਕਰੋ, ਵਧੀਆ ਹੁੰਦਾ ਉਹ ਤੌੜਾ। ਉਹ ਕਿਸੇ ਵੀ ਚੀਜ਼ ਨੂੰ ਵੀ ਆਪਾਂ ਮਾੜਾ ਮੋਟਾ ਠੋਕਰਿਆ ਜਾਵੇ, ਟੁੱਟਦਾ ਨਹੀਂ ਛੇਤੀ। ਇਸ ਤਰ੍ਹਾਂ ਤੁਸੀਂ ਨਾ ਅੰਦਰਲੇ ਪਾਸੇ ਹੱਥ ਲਾ ਕੇ ਸਪੋਰਟ ਰੱਖ ਲਿਓ, ਕਿਉਂਕਿ ਜੀ ਮਿੱਟੀ ਦੀ ਚੀਜ਼ ਆ ਹਨਾ, ਕੋਈ ਇਹਦਾ ਯਕੀਨ ਨਹੀਂ ਹੁੰਦਾ। ਤੇ ਇਹ ਹਰ ਇੱਕ ਆਪਣੀ ਬੀਬੀ ਭੈਣ ਵੀ ਜੇ ਚਾਹਵੇ ਤਾਂ ਹਨਾ ਵੀ ਕੀ ਨਹੀਂ ਕਰ ਸਕਦੀ, ਸਾਰਾ ਕੁਛ ਆਪਾਂ ਕਰ ਸਕਦੇ ਹਾਂ। ਇਸ ਤਰ੍ਹਾਂ ਸੁਰਾਖ ਕਰ ਲਿਓ ਜੀ। ਤੇ ਇਹ ਜਿਹੜੀ ਆਪਣੀ 30 ਕੁ ਰੁਪਈਏ ਦੀ ਟੂਟੀ, ਇਹਨੂੰ ਲਾ ਕੇ ਦੇਖ ਲਿਓ ਨਾਲ ਦੀ ਨਾਲ, ਬਾਹਲਾ ਵੱਡਾ ਨਾ ਸੁਰਾਖ ਹੋ ਜੇ ਵੀ ਉਹਦੇ ਵਿੱਚ ਇਹ ਵਿੱਚ ਪੈਂਦੀ ਹੋ ਜੇ। ਤੇ ਉਹਦੇ ਨਾਲ ਸਾਰੀਆਂ ਸਪੋਰਟ ਲਈ ਵਾਸ਼ਲ ਜਿਹੀਆਂ ਦਿੱਤੀਆਂ ਹੁੰਦੀਆਂ, ਬਿਲਕੁਲ ਵੀ ਪਾਣੀ ਨਹੀਂ ਇਹ 'ਚੋਂ ਸਿੰਮੂਗਾ। ਤੇ ਇਹ ਤੌੜਾ ਬਹੁਤ ਕੰਮ ਆ ਸਕਦਾ ਜੀ। ਤੁਸੀਂ ਇਹਨੂੰ ਨਾ ਵੀ ਵਾਰ-ਵਾਰ ਆਪਾਂ ਹੱਥ ਪਾਉਣੇ ਆ ਹਨਾ, ਤੌੜੇ ਦੇ ਵਿੱਚ ਪਾਣੀ ਕੱਢਦੇ ਆ, ਭਾਵੇਂ ਆਪਾਂ ਹੱਥ ਲਾ ਕੇ ਸਾਫ਼ ਕਰ ਲਈਏ ਜੀ, ਸਫਾਈ ਜ਼ਰੂਰੀ ਹੈ।
ਆਪਣੀ ਸਿਹਤ ਲਈ। ਤੇ ਇਸ ਲਈ ਤੁਸੀਂ ਨਾ ਇਹਨੂੰ ਤੌੜੇ ਨੂੰ ਜਦੋਂ ਟੂਟੀ ਲਾ ਕੇ ਕੈਂਪਰ ਜਾਂ ਵਾਟਰ ਕੂਲਰ ਬਣਾ ਲਓਗੇ ਸਿਰਫ 30 ਰੁਪਈਆਂ ਦੇ ਵਿੱਚ, ਫਿਰ ਤੁਹਾਨੂੰ ਸੌਖਾ ਹੋ ਜਾਊਗਾ। ਤੁਸੀਂ ਉੱਪਰ ਤੌੜੇ ਦੇ ਪਲੇਟ ਚੱਪਣ ਕੀ ਦਿੰਦੇ ਆ, ਉਹਨੂੰ ਦੇ ਕੇ ਇਹਦਾ ਮੂੰਹ ਵੀ ਬੰਨ੍ਹ ਸਕਦੇ ਆ, ਕਿਉਂਕਿ ਅੱਜ ਕੱਲ੍ਹ ਜੀ ਗਰਮੀ ਦਾ ਮੌਸਮ ਹੈ ਤੇ ਕਿਰਲੀਆਂ ਦੇ ਪੂੰਗ ਵਗੈਰਾ ਜਾਂ ਕਿਰਲੀਆਂ ਦੇ ਬੱਚੇ ਪਤਾ ਨਹੀਂ ਲੱਗਦਾ ਜੀ ਕਦੋਂ ਵਿੱਚ ਡਿੱਗ ਪੈਣ, ਜਾਂ ਕੋਈ ਹੋਰ ਚੂਹੀ ਜਾਂ ਕੋਈ ਹੋਰ ਕੀੜੇ ਮਕੌੜੇ। ਗਰਮੀਆਂ ਦੇ ਵਿੱਚ ਬਹੁਤ ਜੀਵ ਜੰਤੂ ਹੈ ਨਾ ਨਿਕਲਦੇ ਆ, ਖਾਸ ਕਰਕੇ ਮੀਂਹ ਪਏ ਤੋਂ। ਤੇ ਤੁਸੀਂ ਇਸ ਤਰ੍ਹਾਂ ਕਰਕੇ ਸੁਰਾਖ ਕੱਢ ਲਿਓ ਜੀ। ਤੇ ਜੇ ਆਪਾਂ ਟੂਟੀ ਲਾ ਲਾਂਗੇ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ। ਆਪਾਂ ਕੇਰਾਂ ਸਵਾਰ ਕੇ ਤੌੜੇ ਦਾ ਜਦੋਂ ਮੂੰਹ ਬੰਨ੍ਹ ਦਾਂਗੇ ਕਿਸੇ ਕਾਟਨ ਦੇ ਕੱਪੜੇ ਦੇ ਨਾਲ, ਹੈ ਨਾ, ਢੱਕ ਕੇ ਪਲੇਟ ਢੱਕਣ ਦੇ ਨਾਲ, ਫਿਰ ਆਪਾਂ ਬੇਫਿਕਰੇ ਆ ਜੀ। ਤੇ ਇਹਨੂੰ ਤੁਸੀਂ ਸੈਲਫ ਤੇ ਰੱਖਣਾ ਜਾਂ ਤੁਸੀਂ ਇਸ ਤਰ੍ਹਾਂ ਸਟੈਂਡ, ਸਾਡੇ ਤੇ ਸਟੈਂਡ ਕਹਿੰਦੇ ਆ, ਤੁਸੀਂ ਦੱਸਿਓ ਇਹਨੂੰ ਕੀ ਕਹਿੰਦੇ ਆ। ਤੇ ਉਸ ਹਿਸਾਬ ਨਾਲ ਰੱਖ ਕੇ ਆਪਦਾ ਹਿਸਾਬ ਅੰਦਾਜ਼ੇ ਦੇ ਨਾਲ ਇਹ 'ਚ ਸੁਰਾਖ ਕੱਢਣਾ ਜੀ ਟੂਟੀ ਲਾਉਣ ਵਾਸਤੇ। ਤੇ ਇਸ ਤਰ੍ਹਾਂ ਵੀ ਅੰਦਰਲੇ ਪਾਸੇ ਹੱਥ ਨਾਲ ਸਪੋਰਟ ਦੇ ਕੇ ਵੇਖ ਲਿਓ ਜੀ, ਪੂਰੀ ਸਪੋਰਟ ਰੱਖਿਓ ਹੱਥ ਨਾਲ, ਕਿਉਂਕਿ ਮਿੱਟੀ ਦੀ ਚੀਜ਼ ਦੀ ਕੋਈ ਮਿਆਦ ਨਹੀਂ ਹੁੰਦੀ, ਕਿਸੇ ਵੀ ਚੀਜ਼ ਦੀ ਅੱਜ ਕੱਲ੍ਹ ਤਾਂ ਮਿਆਦ ਨਹੀਂ ਗੀ, ਪਰ ਥੋੜ੍ਹੀ ਜਿਹੀ ਬਚਤ ਦੇ ਨਾਲ ਆਪਾਂ ਕੇਅਰਫੁਲੀ ਕੰਮ ਕਰਾਂਗੇ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ। ਤੇ ਇਹ ਟੂਟੀ ਵਿੱਚ ਲਾ ਕੇ ਤੁਸੀਂ ਵੇਖ ਲਿਓ ਕਿੰਨੇ ਕੁ ਸੁਰਾਖ ਦੀ ਲੋੜ ਹੈ। ਇਸ ਤਰ੍ਹਾਂ ਤੁਸੀਂ ਸੁਰਾਖ ਕਰ ਸਕਦੇ ਆ। ਜ਼ਰੂਰੀ ਨਹੀਂ ਜੀ ਇਹ ਟੂਟੀ ਲਾਈ ਆਪਾਂ ਨੂੰ ਗਰਮੀ 'ਚ ਹੀ ਕੰਮ ਦਿੰਦੀ ਆ, ਤੇ ਤੁਸੀਂ ਸਰਦੀਆਂ ਵਿੱਚ ਵੀ ਇਹ 'ਚ ਗਰਮ ਪਾਣੀ ਪਾ ਕੇ ਰੱਖ ਸਕਦੇ, ਜਾਂ ਕਈ ਵਾਰ ਆਪਣੀ ਟੂਟੀ 'ਚੋਂ ਪਾਣੀ ਮੁੜ ਜੇ, ਜਿਵੇਂ ਅੱਜ ਕੱਲ੍ਹ ਮੀਂਹ ਹਨੇਰੀਆਂ ਆਉਣ ਤੇ ਲਾਈਟ ਨਾ ਆਵੇ, ਟੈਂਕੀ ਦਾ ਪਾਣੀ ਮੁੱਕ ਜਾਂਦਾ ਤੇ ਆਪਾਂ ਨੂੰ ਵਾਰ-ਵਾਰ ਬਾਲਟੀ ਜਾਂ ਬੱਠਲ 'ਚ ਪਾਣੀ ਰੱਖਦੇ ਆ, ਹੈ ਨਾ, ਤਾਂ ਉਹ ਖਰਾਬ ਹੋ ਜਾਂਦਾ। ਤੇ ਇਸ ਤਰ੍ਹਾਂ ਤੁਸੀਂ ਤੌੜੇ 'ਚ ਪਾਣੀ ਪਾ ਕੇ ਸੈਲਫ 'ਤੇ ਰੱਖ ਕੇ ਵਰਤ ਸਕਦੇ ਆ। ਤੇ ਇਹ ਤੁਸੀਂ ਤੌੜਾ ਵੱਡਾ ਛੋਟਾ ਜਿੱਡਾ ਮਰਜ਼ੀ ਲੈ ਲਿਓ ਜੀ, ਤੇ ਭਾਵੇਂ ਤੁਸੀਂ ਸਾਰੇ ਤੌੜਿਆਂ ਨੂੰ ਘਰੇ ਜਿੰਨੇ ਵੀ ਤੌੜੇ ਤੁਸੀਂ ਉਹਨਾਂ ਦੇ ਵਿੱਚ ਇਸ ਤਰ੍ਹਾਂ ਸੁਰਾਖ ਕਰਕੇ ਟੂਟੀਆਂ ਲਾ ਲਿਓ, ਬਹੁਤ ਸੌਖਾ। ਕਿਉਂਕਿ ਜੀ ਮੁੱਲ ਦਾ ਜਿਹੜਾ ਆਪਾਂ ਵਾਟਰ ਕੂਲਰ ਜਾਂ ਕੈਂਪਰ ਲੈਂਦੇ, ਉਹ 500-700 ਦਾ ਦਿੰਦੇ ਆ। ਤੇ ਇਹ ਤੌੜਾ ਊਂ ਤਾਂ ਵੈਸੇ ਆਪਣੇ ਪਿੰਡਾਂ ਦੇ ਵਿੱਚ ਘੁਮਿਆਰ ਸੇਪੀਆਂ ਅੱਗੇ ਹੁੰਦੀਆਂ, ਹੈ ਨਾ, ਆਪਣੇ ਪੁਰਾਣੇ ਬਜ਼ੁਰਗਾਂ ਦੀਆਂ ਕੀਤੀਆਂ, 6 ਮਹੀਨੇ ਹਾੜੀ ਸਾਉਣੀ ਵੱਢੀ ਤੋਂ ਆਪਣੇ ਘਰੇ ਆਉਂਦੇ ਆ ਤੇ ਤੌੜੇ ਵਗੈਰਾ ਆਪਾਂ ਨੂੰ ਦੇ ਜਾਂਦੇ, ਕੋਈ ਵੀ ਬਰਤਨ ਤੇ ਕਣਕ ਝੋਨਾ ਲੈ ਜਾਂਦੇ ਆ। ਤੇ ਜੇ ਨਹੀਂ ਤਾਂ 100-150 ਦਾ ਜੀ ਤੌੜਾ ਆ ਜਾਂਦਾ ਬਾਜ਼ਾਰ ਦੇ ਵਿੱਚੋਂ, ਤੁਸੀਂ ਮੋਟੀ ਮਿੱਟੀ ਦਾ ਵੇਖ ਕੇ ਲੈ ਲਿਓ। ਤੇ ਤੁਸੀਂ ਪੁਰਾਣੇ ਘੜੇ ਨੂੰ ਵੀ ਇਸ ਤਰ੍ਹਾਂ ਜਾਂ ਤੌੜੇ ਨੂੰ ਟੂਟੀ ਲਾ ਸਕਦੇ ਆ ਬਹੁਤ ਸੌਖੇ ਤੇ ਆਸਾਨ ਤਰੀਕੇ ਨਾਲ, ਬਿਲਕੁਲ ਵੀ ਪਾਣੀ ਨਹੀਂ ਸਿਮਦਾ ਇਹਦੇ ਵਿੱਚੋਂ ਤੇ ਕੰਮ 'ਚ ਲਿਆ ਸਕਦੇ ਆ, ਹੈ ਨਾ, ਵੀ ਆਪਾਂ ਭਰ ਕੇ ਰੱਖ ਲਈਏ, ਬਾਹਰ ਹੱਥ ਵਗੈਰਾ ਧੋਣੇ ਹੁੰਦੇ ਆ ਤੇ ਜਾਂ ਆਪਾਂ ਪਸ਼ੂ ਡੰਗਰ ਦੇ ਵਿੱਚ ਵੀ ਇਹਨੂੰ ਭਰ ਕੇ ਰੱਖ ਸਕਦੇ ਹਾਂ। ਉੱਥੇ ਫਿਰਦੇ ਆਪਾਂ ਨੂੰ ਹੱਥ ਧੋਣ ਦੀ ਲੋੜ ਹੁੰਦੀ ਹੈ ਕਈ ਵਾਰ, ਹੈ ਨਾ, ਉੱਧਰ ਟੂਟੀ ਵਗੈਰਾ ਦਾ ਪ੍ਰਬੰਧ ਸਾਰਿਆਂ ਦੇ ਘਰੇ ਨਹੀਂ ਹੁੰਦਾ ਜੀ। ਤੇ ਇਸ ਤਰ੍ਹਾਂ ਤੁਸੀਂ ਕਰਕੇ ਇਹਨੂੰ ਇੱਟਾਂ 'ਤੇ ਵੀ ਰੱਖ ਸਕਦੇ ਆ, ਤੁਸੀਂ ਪੁਰਾਣੇ ਕੂੰਡੇ 'ਚ ਵੀ ਰੱਖ ਸਕਦੇ ਆ, ਸੈਲਫ 'ਤੇ ਰੱਖ ਕੇ ਜਿਵੇਂ ਮਰਜ਼ੀ ਤੁਸੀਂ ਰੱਖ ਲਓ, ਜੇ ਤੁਹਾਡੇ ਕੋਲ ਸਟੈਂਡ ਨਹੀਂ ਹੈਗਾ ਤਾਂ। ਤੇ ਇਹ ਟੂਟੀ ਲਾਉਣ ਲੱਗਿਆਂ ਖਾਸ ਧਿਆਨ ਰੱਖਣਾ, ਬਾਹਲਾ ਧੱਕੇ ਨਾਲ ਨਹੀਂ ਜੀ ਇਹਨੂੰ ਵੀ ਵੱਟ ਦੇਣਾ, ਕਿਉਂਕਿ ਮਿੱਟੀ ਦਾ ਭਾਂਡਾ ਇਹ ਤਿੜਕ ਸਕਦਾ। ਉਨੀ ਕੁ ਜਿੰਨੀ ਕੁ ਇਹ ਆਵੇ, ਕੱਸੀ ਜਾਵੇ, ਉਨੀ ਕੁ ਕੱਸਿਓ। ਤੇ ਹੁਣ ਆਪਾਂ ਇਹਨੂੰ ਧੋ ਕੇ ਪਾਣੀ ਦਾ ਭਰ ਲੈਂਦੇ ਆ, ਪਾਣੀ ਬਾਲ ਗਏ।
ਤੇ ਕੱਸਣ ਦਾ ਮਤਲਬ ਮੇਰਾ ਵੀ ਟਾਈਟ ਉਨੀ ਕੁ ਟੂਟੀ ਕਰਿਓ ਜਿੰਨੀ ਕੁ ਵੀ ਹੋਵੇ, ਬਾਹਲੀ ਨਾ ਤੁਸੀਂ ਕਰਿਓ, ਕਿਉਂਕਿ ਲੋਹੇ ਦਾ ਜਾਂ ਪਲਾਸਟਿਕ ਦੀ ਚੀਜ਼ ਨਾਲ ਤਾਂ ਆਪਾਂ ਥੋੜ੍ਹਾ ਜਿਹਾ ਧੱਕਾ ਕਰ ਸਕਦੇ ਹਾਂ, ਪਰ ਇਹ ਮਿੱਟੀ ਦਾ ਭਾਂਡਾ ਜੀ ਤੇ ਤਿੜਕ ਨਾ ਜਾਵੇ, ਇਹ ਨਾ ਹੋਵੇ ਤੁਹਾਡੀ ਮਿਹਨਤ ਕੀਤੀ ਬੇਕਾਰ ਜਾਵੇ। ਤੇ ਧਿਆਨ ਨਾਲ ਥੋੜ੍ਹੀ ਜਿਹੀ ਕੱਸ ਲਿਓ। ਇਸ ਤਰ੍ਹਾਂ ਪਾਣੀ ਪਾ ਕੇ ਆਪਾਂ ਘੜਾ ਭਰ ਕੇ ਰੱਖ ਲਿਆ ਜੀ। ਦੇਖੋ, ਇਹ ਟੂਟੀ ਵਧੀਆ, ਕਿਸੇ ਪਾਸਿਓਂ ਪਾਣੀ ਨਹੀਂ ਸਿਮਦਾ। ਜੇ ਸਿਮਦਾ ਹੋਵੇ ਜਾਂ ਲੀਕ ਹੁੰਦਾ ਹੋਵੇ ਤਾਂ ਤੌੜੇ ਦੇ ਥੱਲੇ ਤੌਕੇ ਡੁੱਲਣ, ਤੇ ਵੈਸੇ ਊਂ ਆਮ ਸਿਮਦਾ ਘੜਾ ਵਧੀਆ ਹੁੰਦਾ ਜੀ। ਤੇ ਟੂਟੀ ਦੇ ਆਲੇ ਦੁਆਲੇ ਬਿਲਕੁਲ ਵੀ ਪਾਣੀ ਨਹੀਂ ਸਿਮਦਾ। ਜੇ ਊਂ ਘੜਾ ਸਿਮਦਾ ਤਾਂ ਕੋਈ ਗੱਲ ਨਹੀਂ। ਤੇ ਇਸ ਤਰ੍ਹਾਂ ਤੁਸੀਂ 30 ਰੁਪਈਆਂ ਦੇ ਵਿੱਚ ਤੌੜੇ ਤੋਂ ਟੂਟੀ ਲਾ ਕੇ ਤੌੜੇ ਨੂੰ ਕੈਂਪਰ ਜਾਂ ਵਾਟਰ ਕੂਲਰ ਬਣਾ ਸਕਦੇ ਆ। ਹਰ ਇੱਕ ਭੈਣ ਇਹ ਆਸਾਨੀ ਨਾਲ ਕੰਮ ਕਰ ਸਕਦੀ ਹੈ। ਉੱਤੋਂ ਇਹਦਾ ਮੂੰਹ ਬੰਨ੍ਹ ਲਿਓ ਜੀ। ਅੱਜ ਕੱਲ੍ਹ ਗਰਮੀ ਦੀ ਰੁੱਤ ਹੈ, ਕਿਰਲੀਆਂ ਦੇ ਪੂੰਗ ਹੁੰਦੇ ਆ। ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਲਓ ਜੀ, ਵੇਖੋ ਇੱਧਰ, ਇਹ ਸਟੈਂਡ ਇਸ ਤਰ੍ਹਾਂ ਦਾ ਤੇ ਬਿਲਕੁਲ ਵੀ ਪਾਣੀ ਨਹੀਂ ਡੁੱਲਿਆ, ਤੁਸੀਂ ਧਿਆਨ ਨਾਲ ਦੇਖ ਲਿਓ। ਠੀਕ ਹੈ ਜੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਓਕੇ, ਬਾਏ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਹੈ।